ਇਹ ਮੰਦਿਰ ਜੀ ਅਸੀਂ ਪੰਜ ਸਾਲ ਪਹਿਲਾਂ ਸ਼ੁਰੂ ਕੀਤਾ ਸੀਗਾ। ਇਹਦਾ ਨਾਂ ਅਸੀਂ ਰੱਖਿਆ ਹਰੀਹਰ ਲੋਕ ਅਮ, ਆਰਾਧਨਾ ਸਥਲ। ਜਿਹੜਾ ਵੀ ਇਹਦੇ 'ਚ ਮਟੀਰੀਅਲ ਯੂਜ਼ ਕਰ ਰਹੇ ਹਾਂ, ਪੱਥਰ ਸਾਰਾ ਉੱਥੋਂ ਆ ਰਿਹਾ ਰਾਜਸਥਾਨ ਤੋਂ, ਔਰ ਇਹਦੇ ਵਿੱਚ ਕੋਈ ਵੀ ਅਸੀਂ ਸਟੀਲ ਨਹੀਂ ਯੂਜ਼ ਕੀਤਾ। ਔਰ ਇਸ ਨੂੰ ਬਣਾਉਣ ਵਾਲੇ ਵੀ ਉਹੀਓ ਫੈਮਿਲੀ ਹੈ ਜਿਹੜੀ Ayodhya 'ਚ ਸੋਮਪੁਰਾ ਫੈਮਿਲੀ ਹੈ ਇੱਕ, ਜਿਨ੍ਹਾਂ ਦਾ ਕੰਮ ਮੰਦਿਰ ਬਣਾਉਣਾ ਹੀ ਹੈ। ਇੱਕ ਸੌ ਇੱਕ ਘੰਟੇ ਦਾ ਹਵਨ ਚੱਲੇਗਾ ਔਰ ਬਾਈ ਤਰੀਕ ਨੂੰ ਪੂਰਨ ਹੋਤੀ ਹੋਏਗੀ। ਇਹ ਪੱਥਰ ਜੀ ਰਾਮ ਸੇਤੂ ਤੋਂ ਆਇਆ ਵਾ। ਦੇਖੋ, ਤੁਹਾਡੇ ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂ, ਬਿਲਕੁਲ ਤੈਰ ਰਿਹਾ ਔਰ ਨੀਚੇ ਪੱਥਰ ਪਏ ਆ, ਗਿਰੇ ਹੋਏ ਆ, ਔਰ ਉਸ ਤੇ ਰਾਮ ਵੀ ਲਿਖਿਆ ਹੋਇਆ ਵਾ। ਮਾਤਾ ਸੀਤਾ ਦੇ ਅ, ਮਾਇਕੇ ਤੋਂ ਜਲ ਲੈ ਕੇ ਆਂਦਾ ਹੈ ਤੇ Ayodhya ਤੋਂ ਮਿੱਟੀ ਆਈ ਹੈ ਜ।
ਜੋ ਯੱਗ ਉਧਰ ਹੋ ਰਿਹਾ, ਸੇਮ ਉਸੇ ਤਰ੍ਹਾਂ ਦਾ ਯੱਗ ਇੱਥੇ ਹੋ ਰਿਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਲੁਧਿਆਣਾ ਟਾਈਮਜ਼ ਵੇਖ ਰਹੇ ਹੋ। ਸ਼੍ਰੀ ਰਾਮ ਨਾਮ ਦੀ ਗੂੰਜ ਪੂਰੇ ਵਿਸ਼ਵ ਦੇ ਵਿੱਚ ਜਿਹੜੀ ਵੇਖਣ ਨੂੰ ਮਿਲ ਰਹੀ ਹੈ। ਸੋ ਗੱਲ ਕੀਤੀ ਜਾਵੇ, ਬਾਈ ਜਨਵਰੀ ਨੂੰ ਪੂਰਾ ਦੇਸ਼ ਦੀਵਾਲੀ ਮਨਾਉਣ ਜਾ ਰਿਹਾ, ਕਿਉਂਕਿ Ayodhya ਦੇ ਵਿੱਚ ਆਪਣੀ ਜਨਮ ਭੂਮੀ ਦੇ ਵਿੱਚ Ram Mandir ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਦਾ ਸਮਾਗਮ ਰੱਖਿਆ ਗਿਆ। ਰਾਮ ਲੱਲਾ ਪੰਜ ਸੌ ਸਾਲਾਂ ਬਾਅਦ ਵਿਰਾਜਮਾਨ ਹੋਣ ਜਾ ਰਹੇ ਨੇ। ਸੋ ਹਰ ਇੱਕ ਭਗਤ ਦੇ ਵਿੱਚ, ਸ਼ਰਧਾਲੂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਸੋ ਅੱਜ ਤੁਹਾਨੂੰ ਦਰਸ਼ਨ ਕਰਵਾਵਾਂਗੇ Ayodhya ਦੇ Ram Mandir ਵਰਗੇ ਇੱਕ ਮੰਦਿਰ ਦੇ ਨਾਲ। ਲੁਧਿਆਣਾ ਦੇ ਵਿੱਚ ਸ਼੍ਰੀ ਡੰਡੀ ਸਵਾਮੀ ਗੋਲੋਕ ਧਾਮ ਵੱਲੋਂ ਇਹ Ram Mandir ਬਣਵਾਇਆ ਜਾ ਰਿਹਾ। ਤਸਵੀਰਾਂ ਦੇ ਵਿੱਚ ਵਿਖਾਵਾਂਗੇ ਔਰ ਇੱਥੋਂ ਦੇ ਪ੍ਰਬੰਧਕਾਂ ਦੇ ਨਾਲ ਵੀ ਗੱਲਬਾਤ ਕਰਾਵਾਂਗੇ ਕਿ ਬਾਈ ਜਨਵਰੀ ਨੂੰ ਲੈ ਕੇ ਕੀ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ ਹੈ। ਸ਼੍ਰੀ ਡੰਡੀ ਸਵਾਮੀ ਗੋਲੋਕ ਧਾਮ ਦੇ ਵਿੱਚ ਮੌਜੂਦ ਹਾਂ, ਜਿੱਥੇ ਵਿਖਾਵਾਂਗੇ ਤੁਹਾਨੂੰ ਕਿ ਰਾਮ ਸੇਤੂ ਤੋਂ ਇੱਕ ਪੱਥਰ ਲਿਆਂਦਾ ਗਿਆ ਔਰ ਜਿਸ ਤਰ੍ਹਾਂ ਪੂਜਾ ਅਰਚਨਾ ਕੀਤੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਇਹ ਉਹੀ ਪੱਥਰ ਹੈ ਜੋ ਰਾਮ ਸੇਤੂ ਤੋਂ ਲਿਆਂਦਾ ਗਿਆ ਔਰ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਪਾਣੀ ਦੇ ਉੱਪਰ ਤਰ ਰਿਹਾ। ਸ਼੍ਰੀ ਡੰਡੀ ਸਵਾਮੀ ਗੋਲੋਕ ਧਾਮ ਇਹ ਉਹ ਮੰਦਿਰ ਹੈ ਜੋ ਬਿਲਕੁਲ ਹੂਬਹੂ Ayodhya ਦੇ Ram Mandir ਵਾਂਗ ਬਣਾਇਆ ਜਾ ਰਿਹਾ ਹੈ। ਬਾਈ ਜਨਵਰੀ ਨੂੰ ਪੂਰਾ ਦੇਸ਼ ਦੀਵਾਲੀ ਮਨਾ ਰਿਹਾ ਹੈ, ਮਨਾਵੇ ਵੀ ਕਿਉਂ ਨਾ, ਕਿਉਂਕਿ ਰਾਮ ਲੱਲਾ ਪੰਜ ਸੌ ਸਾਲਾਂ ਬਾਅਦ ਆਪਣੀ ਜਨਮ ਭੂਮੀ ਦੇ ਵਿੱਚ ਵਿਰਾਜਮਾਨ ਹੋਣ ਜਾ ਰਹੇ ਨੇ। Ram Mandir ਪ੍ਰਾਣ ਪ੍ਰਤਿਸ਼ਠਾ ਦਾ ਸਮਾਗਮ ਜੋਰਾਂ ਸ਼ੋਰਾਂ ਤੇ ਹੈ। ਸੋ ਗੱਲਬਾਤ ਕਰਾਂਗੇ ਇਸ ਮੰਦਿਰ ਦੇ ਵੀ ਪ੍ਰਬੰਧਕਾਂ ਦੇ ਨਾਲ ਕਿ ਕਿਸ ਤਰ੍ਹਾਂ ਇਹ ਫੁਰਨਾ ਫੁਰਿਆ ਔਰ ਕਿਸ ਤਰ੍ਹਾਂ ਚੱਲ ਰਿਹਾ ਕੰਮ ਜ਼ੋਰਾਂ ਸ਼ੋਰਾਂ ਤੇ ਇਸ ਮੰਦਿਰ ਦਾ, ਔਰ ਜਿਹੜੀ ਲੁੱਕ ਹੈ ਬਿਲਕੁਲ Ayodhya ਦੇ Ram Mandir ਵਰਗੀ ਰੱਖੀ ਗਈ ਹੈ। ਸਾਡੇ ਨਾਲ ਪ੍ਰਧਾਨ ਜੀ ਮੌਜੂਦ ਨੇ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ। ਸਰ, ਦੱਸੋ, ਥੋੜਾ ਜਿਹਾ ਜਾਣਕਾਰੀ ਦਿਓ, ਜਿਹੜਾ ਮੰਦਿਰ ਬਣ ਰਿਹਾ ਬਿਲਕੁਲ ਹੂਬਹੂ Ayodhya ਦੇ Ram Mandir ਦੀ ਲੁੱਕ ਜਿਹੜੀ ਦਿੱਤੀ ਗਈ ਹੈ ਔਰ ਉਸ ਤੋਂ ਇਲਾਵਾ ਜਿਹੜਾ ਇਹ ਪੱਥਰ ਲਿਆਂਦਾ ਗਿਆ ਉਸ ਬਾਰੇ।
ਅੱਛਾ, ਇਹ ਮੰਦਿਰ ਜੀ ਅਸੀਂ ਪੰਜ ਸਾਲ ਪਹਿਲਾਂ ਸ਼ੁਰੂ ਕੀਤਾ ਸੀਗਾ।
ਜੀ।
ਇਹਦਾ ਨਾਂ ਅਸੀਂ ਰੱਖਿਆ ਹਰੀਹਰ ਲੋਕ ਅਮ, ਆਰਾਧਨਾ ਸਥਲ।
ਜੀ।
ਤੇ ਜਿਹੜਾ ਵੀ ਇਹਦੇ 'ਚ ਮਟੀਰੀਅਲ ਯੂਜ਼ ਕਰ ਰਹੇ ਹਾਂ, ਪੱਥਰ ਸਾਰਾ ਉੱਥੋਂ ਆ ਰਿਹਾ ਰਾਜਸਥਾਨ ਤੋਂ, ਔਰ ਇਹਦੇ ਵਿੱਚ ਕੋਈ ਵੀ ਅਸੀਂ ਸਟੀਲ ਨਹੀਂ ਯੂਜ਼ ਕੀਤਾ।
ਜੀ। ਜੀ।
ਔਰ ਘੱਟੋ ਘੱਟ ਇਹਦੀ ਹਜ਼ਾਰ ਸਾਲ ਲਾਈਫ ਕਹੀ ਜਾਂਦੀ ਹੈ ਜੋ ਆਰਕੀਟੈਕਟ ਬਣਾਉਣ ਵਾਲੇ ਹੈਗੇ ਆ। ਔਰ ਇਸ ਨੂੰ ਬਣਾਉਣ ਵਾਲੇ ਵੀ ਉਹੀਓ ਫੈਮਿਲੀ ਹੈ ਜਿਹੜੀ Ayodhya 'ਚ ਸੋਮਪੁਰਾ ਫੈਮਿਲੀ ਹੈ ਇੱਕ, ਜਿਨ੍ਹਾਂ ਦਾ ਕੰਮ ਮੰਦਿਰ ਬਣਾਉਣਾ ਹੀ ਹੈ। ਉਹਨਾਂ ਦੇ ਪਰਿਵਾਰ ਚੋਂ ਹੀ, ਕਿਸੇ 'ਚ ਫੈਮਿਲੀ ਚੋਂ ਹੀ ਹੈ ਜਿਹੜੇ ਇੱਥੇ ਅ, ਸੋਮਪੁਰਾ ਜੀ ਬਣਾ ਰਹੇ ਆ ਸਾਡਾ। ਔਰ ਜਿੰਨਾ ਵੀ ਇਹਦੇ 'ਚ ਅਸੀਂ ਸਰੀਆ ਨਹੀਂ ਯੂਜ਼ ਕੀਤਾ, ਉਹਦੀ ਜਗ੍ਹਾ ਅਸੀਂ ਪੱਥਰਾਂ ਦੇ ਨਾਲ, ਉਹ ਕਹਿੰਦੇ ਮੇਲ ਫੀਮੇਲ ਲੋਕਿੰਗ ਸਿਸਟਮ ਹੈ, ਇੱਦਾਂ ਖੜੇ ਕੀਤੇ ਆ ਪੱਥਰ ਸਾਰੇ। ਤੇ ਉਹ ਅ, ਸੀਮੈਂਟ ਵੀ ਨਹੀਂ ਨੀਚੇ ਯੂਜ਼ ਹੋਇਆ ਜਿੰਨੇ ਲੈਵਲ 'ਚ ਜਿਹੜਾ ਕਿੰਨੇ ਆਪਾਂ ਬੇਸਮੈਂਟ ਜਾਂ ਨੀਹਾਂ ਦੇ ਵਿੱਚ।
ਨਹੀਂ ਆਉਂਦਾ ਜੀ।
ਸਰ, ਸੰਗਤ ਦੇ ਵਿੱਚ ਵੀ ਉਤਸ਼ਾਹ ਹੈ, ਜਿਹੜੀ ਸੰਗਤ ਇੱਥੇ ਪਹੁੰਚ ਰਹੀ ਹੈ, ਜਿਹੜੇ ਭਗਤ ਜਨ ਇੱਥੇ ਪਹੁੰਚ ਰਹੇ ਨੇ?
ਅੱਛਾ, ਇਹਦੇ 'ਚ ਉਹਦੇ ਉਪਲਕਸ਼ ਦੇ ਵਿੱਚ मेरे राम सबके राम के नाम से हमने एक आयोजन किया है, जो सतारह तारीख से हमने शोभा यात्रा निकाली थी। आज अठारह तारीख है। आज हमने यहाँ पर इकतीस कुंड बनाए हैं जहाँ पर हवन हो, हुआ है। इकतीस फैमिलियों ने किया है। तीस फैमिलियों तो रोज़ नहीं आएंगी, इकतीस में रो लगातार कु- चलेगा। बाईस तारीख तक एक सौ एक घंटे का हवन चलेगा और बाईस तारीख ਨੂੰ ਪੂਰਨ ਆਹੂਤੀ ਹੋਏਗੀ।
ਸਰ, ਜਿਹੜਾ ਉਹ ਪੱਥਰ ਪਾਣੀ ਦੇ ਵਿੱਚ ਤਰ ਰਿਹਾ, ਉਸ ਬਾਰੇ ਵੀ ਦੱਸੋ ਕਿ ਰਾਮ ਸੇਤੂ ਤੋਂ ਲਿਆਂਦਾ ਗਿਆ ਪੱਥਰ ਹੈ, ਉਹ ਕੀ ਚੀਜ਼ ਹੈ?
ਇਹ ਪੱਥਰ ਜੀ ਰਾਮ ਸੇਤੂ ਤੋਂ ਆਇਆ ਵਾ। ਦੇਖੋ, ਤੁਹਾਡੇ ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂ, ਬਿਲਕੁਲ ਤੈਰ ਰਿਹਾ। ਉਹ ਨੀਚੇ ਪੱਥਰ ਪਏ ਆ, ਗਿਰੇ ਹੋਏ ਆ, ਔਰ ਉਸ ਤੇ ਰਾਮ ਵੀ ਲਿਖਿਆ ਹੋਇਆ ਵਾ। ਇਹ ਇਸ ਤੋਂ ਇਲਾਵਾ ਅਸੀਂ ਜ- ਮਾਤਾ ਸੀਤਾ ਦੇ ਜ- ਮਾਇਕੇ ਤੋਂ ਜਲ ਲੈ ਕੇ ਆਂਦਾ ਹੈ ਤੇ Ayodhya ਤੋਂ ਮਿੱਟੀ ਆਈ ਹੈ, ਜ- ਜਿਹਦਾ ਅਸੀਂ ਸਾਰੇ ਸ਼ਰਧਾਲੂ ਜਿਹੜੇ ਆ ਰਹੇ ਆ ਉਹਨਾਂ ਨੂੰ ਚਰਨਾਮਤ ਦੇ ਰਹੇ ਹਾਂ ਤੇ ਤਿਲਕ ਕਰ ਰਹੇ ਹਾਂ ਅਸੀਂ।
ਸਰ, ਜਿਹੜੇ ਭਗਤ ਜਨ ਆ ਰਹੇ ਨੇ, ਸ਼ਰਧਾਲੂ ਆ ਰਹੇ ਨੇ, ਉਹਨਾਂ ਨੂੰ ਤੁਹਾਡੇ ਵੱਲੋਂ ਖਾਸ ਕੀ ਸੁਨੇਹਾ ਹੈ?
ਉਹਨਾਂ ਨੇ ਕਿਹਾ ਤੁਸੀਂ ਸਾਡਾ ਜੀਵਨ ਸਫਲ ਕਰ ਦਿੱਤਾ ਕਿ ਅਸੀਂ Ayodhya ਨਹੀਂ ਜਾ ਸਕਦੇ, ਕਿਸੇ ਵੇਲੇ ਤਾਂ ਜਾਵਾਂਗੇ, ਪਰ ਹੁਣ ਹੀ ਸਾਨੂੰ ਐਟ ਪ੍ਰੈਜ਼ੈਂਟ ਹੀ ਸਾਨੂੰ ਇੱਥੇ ਹੀ ਦਰਸ਼ਨ ਹੋ ਰਹੇ ਆ। ਆਹ ਦੇਖੋ, ਆਹ ਖੜੇ ਆ ਤੁਹਾਡੇ ਸਾਹਮਣੇ ਸ਼ਰਧਾਲੂ ਆਏ ਹੋਏ ਹੋਰ ਵੀ। ਹੁਣ ਲੇਡੀਜ਼ ਦੇਖੋ ਖੁਸ਼ ਹੈ ਕਿ ਨਹੀਂ ਹੈ। ਦੇਖੋ ਵੀ ਇੱਥੇ ਦਰਸ਼ਨ ਕਰਨ ਸਪੈਸ਼ਲ ਆਏ ਹੋ ਕਿ ਨਹੀਂ ਤੁਸੀਂ ਜੀ?
ਮੈਂ ਮੈਂ ਜਿਹੜੇ ਜਿਹੜੇ ਇੱਥੇ ਭਗਤ ਜਨ ਪਹੁੰਚ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗਾ। ਹਾਂਜੀ, ਤੁਹਾਡਾ ਨਾਮ?
ਕਿੱਥੋਂ ਆਏ ਹੋ ਤੁਸੀਂ?
ਮੇਰਾ ਨਾਮ ਜੀ ਪੂਨਮ ਸ਼ਰਮਾ।
ਪੂਨਮ ਜੀ, ਇੱਥੇ ਆਏ ਹੋ ਦਰਸ਼ਨਾਂ ਦੇ ਲਈ, ਕੀ ਕਹਿਣਾ ਚਾਹੋਗੇ?
ਅਸੀਂ ਨਾ बहुत उत्साही ਸੀ Ram Ayodhya जाने के लिए, तो वहाँ तो नहीं जा पाए। मैंने कहा यहीं पे जाके महाराज जी के दर्शन करेंगे और सत्संग में भाग लेके थोड़ा अपना जीवन सफल करेंगे। और बहुत खुशी हुई हमें यहाँ आने के बाद। ढूंढ ही लिया हमने, बड़ी मुश्किल से ढूंढा है।
आपके साथ कौन आया? आपका नाम?
ਰਾਣੀ ਹੈ ਜੀ ਮੇਰਾ ਨਾਮ।
ਰਾਣੀ ਜੀ, ਆਪ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿ ਰਹੇ ਹਾਂ ਬਹੁਤ ਵਧੀਆ ਹੋਇਆ ਜਿਹੜਾ ਰਾਮ ਜੀ ਦਾ ਮੰਦਿਰ ਇੱਧਰ ਵੀ ਬਣ ਗਿਆ। Ayodhya ਹੀ ਨਹੀਂ ਜਾ ਸਕੇ ਤਾਂ ਡੰਡੀ ਸਵਾਮੀ ਮੰਦਿਰ ਬਣ ਗਿਆ, ਬਹੁਤ ਅੱਛਾ ਬਣਾ। ਹਮ ਬਹੁਤ ਖੁਸ਼ ਆ।
ਸੋ ਬਿਲਕੁਲ ਜਿਹੜੇ ਸ਼ਰਧਾਲੂ ਇੱਥੇ ਪਹੁੰਚ ਰਹੇ ਨੇ ਉਹਨਾਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਹੈ, ਹੋਵੇ ਵੀ ਕਿਉਂ ਨਾ, ਕਿਉਂਕਿ ਜਿੱਥੇ Ayodhya ਦੇ ਵਿੱਚ ਸ਼੍ਰੀ ਰਾਮ ਜਿਹੜੇ ਨੇ ਉਹ ਦੁਬਾਰਾ ਤੋਂ ਵਿਰਾਜਮਾਨ ਹੋਣ ਜਾ ਰਹੇ ਨੇ, ਪ੍ਰਾਣ ਪ੍ਰਤਿਸ਼ਠਾ ਦਾ ਸਮਾਗਮ ਹੋਣ ਜਾ ਰਿਹਾ, ਉਸੇ ਤਰ੍ਹਾਂ ਲੁਧਿਆਣਾ ਦੇ ਵਿੱਚ ਵੀ ਜਿੰਨੇ ਵੀ ਭਗਤ ਜਨ ਨੇ ਉਹਨਾਂ ਦੇ ਵਿੱਚ ਉਤਸ਼ਾਹ ਵੇਖਿਆ ਜਾ ਰਿਹਾ। ਸੋ ਮੈਂ ਮੁੜ ਪ੍ਰਧਾਨ ਜੀ ਦੇ ਕੋਲ ਆਵਾਂਗਾ। ਪ੍ਰਧਾਨ ਜੀ, ਤੁਹਾਡੇ ਵੱਲੋਂ ਖਾਸ ਸੁਨੇਹਾ ਇੱਕ ਵਾਰ ਫਿਰ ਮੈਂ ਪੁੱਛਣਾ ਚਾਹਾਂਗਾ ਤਮਾਮ ਸ਼ਰਧਾਲੂਆਂ ਦੇ ਲਈ, ਭਗਤ ਜਨਾਂ ਦੇ ਲਈ।
ਅਸੀਂ ਤਾਂ ਇਹ ਕਹਿੰਦੇ ਹਾਂ ਸਾਰੇ ਲੁਧਿਆਣਾ ਵਾਸੀਆਂ ਨੂੰ ਛੱਡ ਕੇ ਸਾਰੇ ਪੰਜਾਬ ਜਾਂ ਹਿੰਦੁਸਤਾਨ ਤੋਂ ਵੀ ਇੱਥੇ ਆ ਕੇ ਦੇਖਣ, ਤਕਰੀਬਨ ਉਹਦੇ ਵਰਗਾ ਹੀ ਮੰਦਿਰ ਹੈ, ਚਾਹੇ ਉਸ ਤੋਂ ਛੋਟਾ ਹੈ ਬਣਿਆ ਹੈ, ਉੱਦਾਂ ਹੀ ਕਾਰਵਿੰਗ ਸਾਰੀ ਕੀਤੀ ਹੋਈ ਹੈ। ਔਰ ਪੰਜ ਸਾਲ ਹੋ ਗਏ ਜਿਹੜਾ ਬਣਦਿਆਂ ਨੂੰ, ਪੱਚੀ ਤੀਹ ਕਾਰੀਗਰ ਰੈਗੂਲਰ ਕੰਮ ਕਰ ਰਹੇ ਆ ਔਰ ਛੇ ਮਹੀਨੇ ਅਗਲੇ 'ਚ ਤਿਆਰ ਹੋ ਜਾਏਗਾ। ਬਸ ਬਸ ਬਸ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸਰ, ਤੁਹਾਡਾ ਨਾਮ, ਤੁਸੀਂ ਵੀ ਆਪਣੇ ਬਾਰੇ ਦੱਸੋ, ਇਸ ਮੰਦਿਰ ਦੇ ਵਿੱਚ ਖੜੇ ਹੋ, ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਵਿਜੇ ਸ਼ਰਮਾ ਜੀ। ਤੇ ਇਹਦੇ ਵਿੱਚ ਸਾਡਾ ਸੀਗਾ ਕਿ ਮੇਨ ਇਹਦੇ ਵਿੱਚ ਜਿਹੜਾ ਰਾਮ ਸੇਤੂ ਤੋਂ ਪੱਥਰ ਲਿਆਂਦਾ ਗਿਆ, ਉਹਦੇ ਦਰਸ਼ਨਾਂ ਵਾਸਤੇ ਆਏ ਸੀਗੇ। ਦੂਸਰਾ ਨੇਪਾਲ ਤੋਂ ਸੀਤਾ ਕੁੰਡ ਹੈ, ਉੱਥੋਂ ਜਲ ਲਿਆਂਦਾ ਗਿਆ ਸਪੈਸ਼ਲ, ਉਹ ਪਵਿੱਤਰ ਜਲ ਹੈ। ਇੱਕ ਤਾਂ ਉਹਦੇ ਚਰਨਾਮਤ ਵਾਸਤੇ ਆਏ, ਦੂਸਰਾ ਆਪਣਾ Ayodhya ਤੋਂ ਜਿਹੜੀ ਮਿੱਟੀ ਲਿਆਂਦੀ ਗਈ, ਜਿਹਨੂੰ ਰੱਜ ਕਹਿੰਦੇ, ਉਹ ਇੱਥੋਂ ਲਿਆਂਦਾ ਗਿਆ। ਕੱਲ੍ਹ ਇਹਦੇ ਉਪਲਕਸ਼ ਦੇ ਵਿੱਚ ਆਪਾਂ ਕੱਲ੍ਹ ਇੱਕ ਰਥ ਆਪਣਾ ਯਾਤਰਾ ਵੀ ਨਿਕਲੀ ਸੀ, ਕਾਫੀ ਸ਼ਰਧਾਲੂ ਇੱਥੇ ਹੁੰਮ ਹੁਮਾ ਕੇ ਪਹੁੰਚੇ ਸੀ। ਅੱਜ ਤੋਂ ਫਿਰ ਇੱਥੇ ਜਿਹੜਾ ਯੱਗ ਸ਼ੁਰੂ ਹੋ ਰਿਹਾ, ਹਵਨ ਸ਼ੁਰੂ ਹੋਇਆ ਇਕੱਤੀ ਕੁੰਡ, ਉਹਦੇ ਵਾਸਤੇ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ। ਇਹਦੇ ਵਿੱਚ ਸਭ ਆਪਣੇ ਰਾਮ ਨਾਮ ਦੇ ਲੈ ਕੇ ਇੱਥੇ ਆਪਣੀ ਸਾਰੇ ਆਹੂਤੀਆਂ ਡਾਲਣਗੇ। ਜੋ ਯੱਗ ਉੱਧਰ ਹੋ ਰਿਹਾ, ਸੇਮ ਉਸੇ ਤਰ੍ਹਾਂ ਦਾ ਯੱਗ ਇੱਥੇ ਹੋ ਰਿਹਾ। ਜਿਸ ਤਰ੍ਹਾਂ ਕਿਸੇ ਕਾਰਨ ਉੱਧਰ ਨਹੀਂ ਜੋ ਲੋਕ ਜਾ ਪਾ ਰਹੇ, ਉਹ ਇੱਥੇ ਆ ਕੇ ਆਪਣੇ ਸਭ ਵੱਲੋਂ, ਮੰਦਿਰ ਕਮੇਟੀ ਵੱਲੋਂ ਸਭ ਨੂੰ ਇਨਵਾਈਟ ਹੈ ਕਿ ਆਪਣੇ ਇੱਥੇ ਆ ਕੇ ਉਹ ਆਪਣੇ ਆਹੂਤੀ ਇਹਦੇ ਵਿੱਚ ਪਾ ਸਕਦੇ ਆ। ਉਹਦੇ ਵਾਸਤੇ ਅਸੀਂ ਸਾਰੇ ਇੱਧਰ ਇਕੱਠੇ ਹੋਏ ਹਾਂ ਜੀ।
ਸਰ, ਬਾਈ ਤਾਰੀਖ ਨੂੰ ਕਿਹਾ ਜਾ ਰਿਹਾ ਕਿ ਦੀਵਾਲੀ ਵਰਗਾ ਮਾਹੌਲ ਪੂਰੇ ਦੇਸ਼ ਦੇ ਵਿੱਚ ਬਣੇਗਾ ਔਰ ਲੁਧਿਆਣਾ ਦੇ ਵਿੱਚ ਵੀ ਵੇਖਿਆ ਜਾ ਰਿਹਾ ਜਿਹੜੇ ਰਾਮ ਸ਼੍ਰੀ ਰਾਮ ਦੇ ਭਗਤ ਜਨ ਨੇ ਉਹ ਜਿਹੜੇ ਨੇ ਵੱਖ-ਵੱਖ ਮੰਦਿਰਾਂ ਦੇ ਵਿੱਚ ਜਾ ਕੇ ਆਪਣੀ ਸ਼ਮੂਲੀਅਤ ਦਰਜ ਕਰਵਾ ਰਹੇ ਨੇ। ਤੁਸੀਂ ਕੀ ਕਹਿਣਾ ਚਾਹੋਗੇ?
ਇਹ ਇਕੱਲਾ ਆਪਣੇ ਦੇਸ਼ 'ਚ ਨਹੀਂ, ਪੂਰੇ ਦੁਨੀਆ ਲਈ ਇੱਕ ਦੀਵਾਲੀ ਦਾ ਮਹੋਤਸਵ ਹੈ ਜਿਹੜਾ ਬਾਈ ਤਰੀਕ ਨੂੰ ਹੋਊਗਾ। ਅਸੀਂ ਆਪਣੇ ਲੁਧਿਆਣਾ 'ਚ ਜਿੱਦਾਂ ਹੈਗਾ ਇਸ ਡੰਡੀ ਸਵਾਮੀ ਗੋਲੋਕ ਧਾਮ 'ਚ ਅਸੀਂ ਇਹ ਇੱਦਾਂ ਦਾ ਮਹੋਤਸਵ ਬਣਾ ਰਹੇ ਹਾਂ ਜਿਹਦੇ ਲਾਈਵ ਸਕਰੀਨ ਅਸੀਂ Ayodhya ਦੀ ਜਿਹੜੀ ਚੱਲ ਰਹੀ ਹੈ, ਜਿੱਥੇ ਪ੍ਰਾਣ ਪ੍ਰਤਿਸ਼ਠਾ ਹੋਣੀ ਆ, ਉਹ ਵੀ ਦਿਖਾਵਾਂਗੇ ਤੇ ਨਾਲ ਜਿਹੜੇ ਹਵਨ ਯੱਗ ਹੋ ਰਹੇ ਆ ਉਹਨਾਂ ਦੀ ਪੂਰਨਾਹੁਤੀ ਹੋਊਗੀ। ਤੇ ਇੱਥੇ ਜਿੰਨੀ ਜਨਤਾ ਹੈਗੀ ਹੁੰਮ ਹੁਮਾ ਕੇ ਪਹੁੰਚੇ, ਬਾਈ ਤਰੀਕ ਨੂੰ ਸਾਡਾ ਸਹਿਯੋਗ ਕਰੋ। ਇਹ ਪੰਜ ਦਿਨਾਂ ਲਈ ਜਿਹੜਾ ਚੱਲ ਰਿਹਾ, ਇਹਦੇ 'ਚ ਇੱਕ ਸੌ ਇੱਕ ਘੰਟੇ ਦਾ ਹਵਨ ਯੱਗ ਹੈਗਾ ਜਿਹੜਾ ਕੰਟੀਨਿਊਸ ਚੱਲੂਗਾ ਚੌਵੀ ਘੰਟੇ। ਤੇ ਬਾਕੀ ਅਸੀਂ ਕਹਿੰਦੇ ਸੀ ਕਿ ਰਾਮ ਸੇ ਬੜਾ ਰਾਮ ਕਾ ਨਾਮ, ਤਾਂ ਉਹਦੇ ਲਈ ਸਾਹਮਣੇ ਆਪਣੇ ਹੈਗਾ ਕਿ ਜਿੱਥੇ ਰਾਮ ਲਿਖਿਆ ਹੋਇਆ ਉਹ ਪੱਥਰ ਤਰਦਾ ਪਿਆ, ਜਿਹਦੇ ਰਾਮ ਨਹੀਂ ਲਿਖਿਆ ਉਹ ਪੱਥਰ ਉੱਦਾਂ ਹੀ ਤੁਸੀਂ ਦੇਖ ਰਹੇ ਹੋ ਪਾਣੀ 'ਚ ਨਹੀਂ ਤਰ ਰਹੇ।
ਸਮਾਂ ਦੇਣ ਲਈ ਸ਼ੁਕਰੀਆ। ਸੋ ਰਾਮ ਦੇ ਨਾਮ ਦੀ ਲਹਿਰ ਪੂਰੀ ਦੁਨੀਆ ਦੇ ਵਿੱਚ ਇੱਕ ਵਾਰ ਫਿਰ ਵੇਖਣ ਨੂੰ ਮਿਲ ਰਹੀ ਹੈ। ਵੈਸੇ ਰਾਮ ਉਹ ਹੈ ਜੋ ਹਰ ਇੱਕ ਕਣ ਕਣ ਦੇ ਵਿੱਚ ਰਮਿਆ ਹੋਇਆ ਹੈ ਔਰ Ayodhya ਦੇ ਵਿੱਚ ਜਿੱਥੇ ਖੁਸ਼ੀ ਦੀ ਲਹਿਰ ਹੈ, ਭਗਤ ਜਨ ਜਿਹੜੇ ਨੇ ਦੂਰ ਦਰਾਡਿਓਂ ਪਹੁੰਚ ਰਹੇ ਨੇ ਬਾਈ ਤਾਰੀਖ ਦੇ ਪ੍ਰਾਣ ਪ੍ਰਤਿਸ਼ਠਾ ਸਮਾਗਮ ਦੇ ਤਹਿਤ, ਔਰ ਜੋ ਨਹੀਂ ਵੀ ਜਾ ਪਾ ਰਹੇ ਉਹ ਆਪੋ ਆਪਣੇ ਇਲਾਕਿਆਂ ਦੇ ਵਿੱਚ ਜਿਹੜੇ ਮੰਦਿਰ ਨੇ ਉੱਥੇ ਆਪਣੀ ਹਾਜ਼ਰੀ ਲਗਵਾ ਕੇ ਪ੍ਰਾਣ ਪ੍ਰਤਿਸ਼ਠਾ ਸਮਾਗਮ ਦੇ ਵਿੱਚ ਸ਼ਮੂਲੀਅਤ ਦਰਜ ਕਰਵਾਉਣਗੇ। ਸੋ ਲੁਧਿਆਣਾ ਦੇ ਵਿੱਚ ਵੀ ਅਜਿਹਾ ਮਾਹੌਲ ਹੈ, ਭਗਤ ਜਨ ਜਿਹੜੇ ਨੇ ਇੱਕ ਤੋਂ ਬਾਅਦ ਇੱਕ ਮੰਦਿਰਾਂ ਦੇ ਵਿੱਚ ਪਹੁੰਚ ਰਹੇ ਨੇ ਔਰ ਇਸ ਇਹਨਾਂ ਪ੍ਰੋਗਰਾਮਾਂ ਦਾ ਹਿੱਸਾ ਬਣ ਰਹੇ ਨੇ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਅਮਨ ਸਿੰਘ, Ludhiana Times.